ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਮੇਰਾ ਬਲੌਗ ਵੀ ਜੀ ਆਫਟਰਨੂਨ ਤੋਂ ਸਟਾਰਟ ਹੋ ਰਿਹਾ। ਤਕਰੀਬਨ ਘਰ ਦੀ ਮੈਂ ਸਾਰੀ ਸਾਫ਼ ਸਫਾਈ ਕਰ ਲਈ ਆ, ਕੱਪੜੇ ਵਗੈਰਾ ਵੀ ਵਾਸ਼ ਕਰ ਲਏ ਆ, ਚਾਦਰਾਂ ਚੁੱਦਰਾਂ ਸਾਰੀਆਂ ਬੈੱਡ ਸ਼ੀਟ ਚੇਂਜ ਕਰ ਦਿੱਤੀਆਂ ਨੇ। ਹੁਣ ਬਸ ਮੈਂ ਨਹਾ ਕੇ ਆਈ ਆ, ਜਸਟ ਫੇਸ ਤੇ ਕੁਝ ਵੀ ਨਹੀਂ ਅਪਲਾਈ ਕੀਤਾ ਮੈਂ ਹਜੇ। ਹੁਣ ਸਿਰ ਸਿਰ ਵਾਹੂੰਗੀ। ਆ ਵੇਖੋ ਮੇਰਾ ਕਾਕਾ, ਤੇਰਾ ਮੇਰਾ ਸੂਟ ਮੰਮੀ ਸੇਮ ਸੇਮ ਮੰਮੀ ਏ, ਉਹ ਗਾਣੇ ਤੇ ਨੱਚ ਰਹੀ ਹੈ, ਤੇਰਾ ਮੇਰਾ ਸੂਟ ਮੰਮੀ ਸੇਮ ਸੇਮ। ਹੁਣ ਬਸ ਬੇਟੀ ਨੂੰ ਮੇਰੀ ਨੂੰ ਨਹਾ ਦਿੱਤਾ ਸੀਗਾ ਮੈਂ, ਹੁਣ ਇਹਦੀ ਕੰਘੀ ਕਰੂੰਗੀ ਤੇ ਆਪ ਵੀ ਰੈਡੀ ਹੋ ਜਾਊਂਗੀ ਬਸ। ਆਹ ਬੇਟੀ ਦਾ ਬੋਰਡ ਆ ਜੀ। ਆ ਵੇਖੋ ਕਾਕਾ ਮੇਰਾ, ਮੇਰਾ ਕਾਕਾ ਸੋਹਣਾ ਲੱਗਦਾ, ਬਹੁਤ ਸੋਹਣਾ ਲੱਗਦਾ ਇਹਦਾ।
ਹਾਂਜੀ, ਇੱਥੇ ਮੈਂ ਅਤੇ ਮੇਰੀ ਬੇਟੀ ਥੋੜ੍ਹਾ ਜਿਹਾ ਮਸਤੀ ਕਰ ਰਹੇ ਸੀ ਦੋਵੇਂ ਜਣੇ, ਅਸੀਂ ਨੱਚ ਟੱਪ ਰਹੇ ਸੀਗੇ। ਮੇਰੀ ਬੇਟੀ ਨੇ ਗਾਣੇ ਲਾਏ ਸੀ ਅਤੇ ਨੱਚ ਰਹੇ ਸੀਗੇ ਜੀ। ਅੱਜ ਮੈਂ ਤੁਹਾਨੂੰ ਜੀ ਇਸ ਬਲੌਗ ਦੇ ਰਾਹੀਂ ਇੱਕ ਵੀਡੀਓ, ਇਸ ਇੱਕ ਸਟੋਰੀ ਦੱਸਣਾ ਚਾਹੁੰਦੀ ਹਾਂ, ਠੀਕ ਹੈ। ਉਹ ਸਟੋਰੀ ਦਾ ਨਾਮ ਆ ਜੀ ਰੱਬ ਦਾ ਦੋਸਤ, ਠੀਕ ਹੈ। ਧਿਆਨ ਨਾਲ ਸੁਣਿਓ, ਇਹਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਠੀਕ ਹੈ। ਅਤੇ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੀ ਵੀ ਕਿਵੇਂ ਲੱਗੀ ਕਹਾਣੀ। ਇੱਕ ਬੱਚਾ ਬੱਚਾ ਸਿਖਰ ਦੁਪਹਿਰੇ ਨੰਗੀ ਪੈਰੀਂ ਫੁੱਲ ਵੇਚ ਰਿਹਾ ਸੀ।
ਇੱਕ ਬੱਚਾ
ਲੋਕ ਤੋਲ ਮੋਲ ਕਰ ਰਹੇ ਸੀ। ਇੱਕ ਸੱਜਣ ਨੇ ਜਦ ਉਸਦੇ ਪੈਰ ਦੇਖੇ ਤਾਂ ਬਹੁਤ ਦੁਖੀ ਹੋਇਆ। ਉਹ ਭੱਜ ਕੇ ਨਜ਼ਦੀਕੀ ਦੁਕਾਨ ਤੋਂ ਜੋੜ ਜੋੜੀ ਬੂਟਾਂ ਦੀ ਲੈ ਕੇ ਆਇਆ ਅਤੇ ਕਹਿਣ ਲੱਗਾ, ਲੈ ਪੁੱਤਰ, ਬੂਟ ਪਾ ਲਾ। ਮੁੰਡੇ ਨੇ ਫਟਾਫਟ ਬੂਟ ਪਾਏ ਅਤੇ ਬੜਾ ਖੁਸ਼ ਹੋਇਆ ਅਤੇ ਬੰਦੇ ਦਾ ਹੱਥ ਫੜ ਕੇ ਪੁੱਛਣ ਲੱਗਾ, ਤੁਸੀਂ ਰੱਬ ਹੋ? ਬੰਦਾ ਘਬਰਾ ਕੇ ਕੰਨਾਂ ਨੂੰ ਹੱਥ ਲਾਉਂਦਾ ਬੋਲਿਆ, ਨਹੀਂ ਨਹੀਂ ਬੇਟਾ। ਮੁੰਡਾ, ਫਿਰ ਤੁਸੀਂ ਰੱਬ ਦੇ ਦੋਸਤ ਹੋ? ਕਿਉਂਕਿ ਮੈਂ ਕੱਲ੍ਹ ਰਾਤ ਹੀ ਅਰਦਾਸ ਕੀਤੀ ਸੀ ਕਿ ਬਾਬਾ ਜੀ ਪੈਰ ਬਹੁਤ ਸੜਦੇ ਹਨ, ਬੂਟ ਲੈ ਦਿਓ। ਉਸ ਬੰਦੇ ਦੀਆਂ ਅੱਖਾਂ 'ਚ ਪਾਣੀ ਭਰ ਆਇਆ ਅਤੇ ਮੁਸਕਰਾਉਂਦਾ ਹੋਇਆ ਪਾਸੇ ਨੂੰ ਚਲਾ ਗਿਆ। ਅੱਜ ਉਹ ਜਾਣ ਗਿਆ ਸੀ ਕਿ ਰੱਬ ਦਾ ਦੋਸਤ ਬਣਨਾ ਜ਼ਿਆਦਾ ਔਖਾ ਨਹੀਂ। ਅਤੇ ਇਸ ਕਹਾਣੀ ਤੋਂ ਜੀ ਆਪਾਂ ਨੂੰ ਕੀ ਸਿੱਖਿਆ ਮਿਲਦੀ ਆ ਵੀ ਵੇਖੋ, ਆਪਾਂ ਨੂੰ ਦਿਨ 'ਚ ਇੱਕ ਨਾ ਇੱਕ ਇਹੋ ਜਿਹਾ ਕੰਮ ਜ਼ਰੂਰ ਕਰਦੇ ਰਹਿਣਾ ਚਾਹੀਦਾ ਜਿਹਦੇ ਵਿੱਚ ਆਪਾਂ ਨੇ ਕਿਸੇ ਦੇ ਚਿਹਰੇ 'ਤੇ ਛੋਟੀ ਜਿਹੀ ਮੁਸਕਰਾਹਟ ਹੀ ਲੈ ਜਾਈਏ, ਠੀਕ ਹੈ। ਬਦਦੁਆਵਾਂ ਲੈਣੀਆਂ ਬਹੁਤ ਜ਼ਿਆਦਾ ਸੌਖੀਆਂ ਨੇ, ਕਿਉਂਕਿ ਜੇ ਕਿਸੇ ਨੂੰ ਗਲਤ ਬੋਲ ਦਿੰਦੇ ਹਾਂ ਜਾਂ ਕਰਦੇ ਆ, ਬਦਦੁਆ ਮਿੰਟ 'ਚ ਮਿਲਦੀਆਂ, ਬਟ ਅਸੀਸਾਂ ਲੈਣੀਆਂ ਬਹੁਤ ਔਖੀਆਂ ਨੇ। ਇਸ ਲਈ ਅਸੀਸਾਂ ਲੈ ਲੈ ਕੇ ਹੀ ਜਿਹੜਾ ਆਪਣੀ ਅਸੀਸ ਆ, ਠੀਕ ਹੈ, ਉਹ ਕੋਈ ਨਾ ਕੋਈ ਅਸੀਸ ਲੱਗ ਜਾਂਦੀ ਹੈ। ਅਤੇ ਆਪਣੇ ਕਹਿੰਦੇ ਹੁੰਦੇ ਆ ਵੀ ਬਦਦੁਆ ਵੀ ਲੱਗਦੀ ਹੈ ਅਤੇ ਅਸੀਸਾਂ ਵੀ ਲੱਗਦੀਆਂ ਨੇ। ਇਸ ਲਈ ਅਸੀਂ ਹੋ ਸਕੇ ਤਾਂ ਅਸੀਸਾਂ ਹੀ ਲੈਣੀਆਂ ਚਾਹੀਦੀਆਂ ਨੇ, ਬਦਦੁਆ ਨਹੀਂ ਲੈਣੀਆਂ ਚਾਹੀਦੀਆਂ। ਅਤੇ ਜਿੰਨਾ ਹੋ ਸਕੇ ਆਪਾਂ ਨੂੰ ਕਿਸੇ ਦੀ ਹੈਲਪ ਕਰਨੀ ਚਾਹੀਦੀ ਹੈ, ਠੀਕ ਹੈ। ਫਿਰ ਉਹ ਪਰਮਾਤਮਾ ਜਿਹੜਾ ਆਪਣੇ ਨਾਲ ਖੁਸ਼ ਹੋ ਸਕਦਾ। ਅਤੇ ਉੱਦਾਂ ਜੇ ਆਪਾਂ ਦੀ ਦੀਨ ਦਿਖਾਵਾ ਕਰੀ ਜਾਵਾਂਗੇ, ਉਹ ਕਰੀ ਜਾਵਾਂਗੇ, ਬਟ ਕਿਸੇ ਦਾ ਦਿਲ ਦੁਖਾਵਾਂਗੇ ਅਤੇ ਉਹ ਕਰਾਂਗੇ, ਤਾਂ ਉਹ ਪਰਮਾਤਮਾ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਇਸ ਲਈ ਜੀ ਕਦੇ ਵੀ ਕਿਸੇ ਦਾ ਦਿਲ ਨਾ ਦੁਖਾਓ, ਠੀਕ ਹੈ। ਅਤੇ ਹੋ ਸਕੇ ਜਿੰਨੀ ਆਪਣੇ ਵੱਲੋਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਕਿਸੇ ਦੀ ਹੈਲਪ ਕਰ ਸਕੀਏ।
ਠੀਕ ਹੈ ਜੀ, ਮੈਂ ਮੈਂ ਤਾਂ ਇਹੀ ਚੀਜ਼ ਸਿੱਖੀ ਹੈ ਕਹਾਣੀ 'ਚੋਂ। ਜੇ ਤੁਸੀਂ ਵੀ ਇਹ ਕਹਾਣੀ 'ਚੋਂ ਕੁਛ ਸਿੱਖਿਆ, ਠੀਕ ਹੈ, ਤੇ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ। ਤੁਸੀਂ ਕੀ ਸਿੱਖਿਆ, ਕੀ ਆਪਣੇ ਇਹ ਇਹਦੇ ਨਾਲ ਤੁਸੀਂ ਆਪਣੀ ਲਾਈਫ ਦੇ ਵਿੱਚ ਕੁਛ ਚੇਂਜ ਕਰਨਾ ਚਾਹੋਗੇ, ਨਹੀਂ ਕਰਨਾ ਚਾਹੋਗੇ, ਜਾਂ ਆਲਰੇਡੀ ਤੁਸੀਂ ਕਰਦੇ ਹੋ, ਠੀਕ ਹੈ। ਠੀਕ ਹੈ ਜੀ, ਹੁਣ ਆਪਾਂ ਆਉਂਦੇ ਹਾਂ ਬਲੌਗ 'ਤੇ। ਬਲੌਗ ਦੇ ਵਿੱਚ ਇੱਥੇ ਉਸ ਤੋਂ ਬਾਅਦ ਮੈਂ ਆਪਣੀ ਬੇਟੀ ਨੂੰ ਮਸਤੀ ਮੁਸਤੀ ਕਰ ਰਹੀ ਸੀਗੀ। ਮਸਤੀ ਕਰਨ ਤੋਂ ਬਾਅਦ ਮੈਂ ਬੇਟੀ ਨੂੰ ਨਵਾਇਆ ਧਵਾਇਆ, ਨਵਾ ਕੇ ਆਪ ਵੀ ਰੈਡੀ ਹੋ ਗਈ ਹਾਂ, ਨਹਾ ਕੇ ਚੇਂਜ ਕਰ ਲਏ ਮੈਂ ਕੱਪੜੇ ਅਤੇ ਆਟਾ ਗੁੰਨ ਕੇ ਰੱਖ ਦਿੱਤਾ ਸੀਗਾ। ਇੱਥੇ ਮੈਂ ਕੱਪੜੇ ਵਾਸ਼ ਕਰ ਲਿੱਤੇ ਸੀਗੇ। ਵਾਸ਼ ਕਰਕੇ ਉਸ ਦਿਨ ਮੀਂਹ ਪਿਆ ਸੀਗਾ ਜੀ ਮਾਰਨਿੰਗ 'ਚ, ਸੰਡੇ ਦਾ ਬਲੌਗ ਆ ਇਹ। ਮਾਰਨਿੰਗ ਦੇ ਟਾਈਮ ਮੀਂਹ ਪਿਆ ਸੀਗਾ, ਇਸ ਕਰਕੇ ਜ਼ਿਆਦਾ ਧੁੱਪ ਹੈਗੀ ਨਹੀਂ ਸੀ ਅਤੇ ਮੈਂ ਫਿਰ ਕੱਪੜੇ ਜਿਹੜੇ ਆਪਣੇ ਟੈਰਿਸ 'ਤੇ ਸੁੱਕਣੇ ਪਾਉਣ ਚਲੀ ਗਈ ਸੀਗੀ। ਜ਼ਿਆਦਾ ਕੱਪੜੇ ਧੋਏ ਨਹੀਂ ਸੀਗੇ ਕਿਉਂਕਿ ਮੀਂਹ ਬਾਰਿਸ਼ ਦਾ ਮੌਸਮ ਦੇ ਕਰਕੇ ਮੈਂ ਜ਼ਿਆਦਾ ਜਿਹੜੇ ਕੱਪੜੇ ਨਹੀਂ ਸੀ ਵਾਸ਼ ਕੀਤੇ, ਫਿਰ ਸੁੱਕਦੇ ਨਹੀਂ ਹੁੰਦੇ ਹੈਗੇ। ਆਹ ਵੇਖੋ ਜੀ, ਮੌਸਮ ਜਿਹੜਾ ਕਿੰਨਾ ਜ਼ਿਆਦਾ ਸਾਫ ਸੁਥਰਾ ਹੋ ਰੱਖਿਆ ਨਾ, ਕਿੰਨਾ ਜ਼ਿਆਦਾ ਜਿਹੜਾ ਕਲੀਨ ਹੋਇਆ ਹੋਇਆ। ਮੈਂ ਤੁਹਾਨੂੰ ਅੱਗੇ ਵਿਊ ਵੀ ਦਿਖਾਉਂਗੀ ਵੀ ਜਿਹੜਾ ਸਾਡੇ ਸ਼ਹਿਰ ਦਾ ਵਿਊ ਆ ਉਹ ਕਿੰਨਾ ਵਧੀਆ ਲੱਗ ਰਿਹਾ। ਵੇਖੋ ਜੀ, ਇੱਥੇ ਜਿਹੜਾ ਇਹ ਸਾਡਾ ਮਤਲਬ ਸ਼ਹਿਰ ਦਾ ਵਿਊ ਆ, ਵੇਖੋ ਕਿੰਨਾ ਕੰਜਸਟਡ ਆ। ਇੱਥੇ ਮੈਂ ਤੁਹਾਨੂੰ ਉਂਗਲ ਲਗਾ ਕੇ ਦਿਖਾ ਰਹੀ ਸੀ ਵੀ ਜਿਹੜੇ ਇੱਥੇ ਰੱਖਿਆ ਨਾ ਉਹ ਕਬੂਤਰ ਰੱਖੇ ਹੋਏ ਨੇ ਉਹਨਾਂ ਨੇ, ਬਹੁਤ ਵਧੀਆ ਲੱਗਦੇ ਆ। ਜਾਲ ਜਾਂ ਨੈੱਟ ਜਿਹਾ ਪਾ ਕੇ ਨਾ ਉਹਨਾਂ ਨੇ ਕਬੂਤਰ ਰੱਖੇ ਵਾ। ਵੇਖੋ ਜੀ, ਮੌਸਮ ਦਾ ਵਿਊ ਕਿੰਨਾ ਵਧੀਆ, ਮੌਸਮ ਬਿਲਕੁਲ ਹੀ ਬੱਦਲ ਜਿਹੜੇ ਨਾ ਸਾਫ਼ ਹੋ ਰੱਖੇ ਸੀਗੇ, ਨੀਲ ਬਲਿਊ ਨੀਲ ਬਲਿਊ ਹੋ ਰੱਖਿਆ ਸੀਗਾ ਕਿਉਂਕਿ ਬਾਰਿਸ਼ ਹੋ ਕੇ ਹਟੀ ਸੀ ਅਤੇ ਮੌਸਮ ਠੰਡਾ ਸੀ। ਹੁਣ ਵੈਸੇ ਵੀ ਮੌਸਮ ਦਾ ਕਾਫੀ ਜ਼ਿਆਦਾ ਫਰਕ ਪੈ ਗਿਆ। ਤੁਸੀਂ ਵੀ ਦੱਸਿਓ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਠੀਕ ਹੈ, ਅਤੇ ਕਿੱਥੋਂ ਕਿੱਥੋਂ ਮੇਰਾ ਜਿਹੜਾ ਵਲੋਗ ਆ ਵੇਖ ਰਹੇ ਹੋ ਅਤੇ ਤੁਹਾਡੇ ਇੱਧਰਲੇ ਏਰੀਏ ਦੇ ਵਿੱਚ ਬਾਰਿਸ਼ ਹੋਈ ਜਾਂ ਨਹੀਂ ਹੋਈ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ। ਇੱਥੇ ਵੇਖੋ ਜੀ, ਸ਼ਹਿਰਾਂ ਦੇ ਵਿੱਚ ਕਿੰਨਾ ਕੰਜਸਟਡ ਹੋ ਗਿਆ ਨਾ। ਪਹਿਲਾਂ ਇੰਨਾ ਜ਼ਿਆਦਾ ਜਿਹੜਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਹੁੰਦਾ ਸੀਗਾ ਰਿਹਾਇਸ਼, ਬਟ ਅੱਜ ਕੱਲ੍ਹ ਆਬਾਦੀ ਜਿਹੜੀ ਦਿਨੋਂ ਦਿਨ ਵੱਧ ਰਹੀ ਹੈ ਅਤੇ ਇਸ ਕਰਕੇ ਜਿਹੜੇ ਘਰ ਆ ਬਹੁਤ ਜ਼ਿਆਦਾ ਕੰਜਸਟਡ ਹੋ ਚੁੱਕੇ ਆ। ਉਸ ਤੋਂ ਬਾਅਦ ਜੀ ਆਹ ਜਿਹੜੇ ਕੱਪੜੇ ਸੀਗੇ ਮੈਂ ਪਹਿਲਾਂ ਵਾਸ਼ ਕੀਤੇ ਹੋਏ ਸੀ, ਬਟ ਮੀਂਹ ਦੇ ਕਾਰਨ ਲਾਣੇ ਪੈ ਗਏ ਸੀਗੇ ਕੱਪੜੇ, ਇਸ ਕਰਕੇ ਮੈਂ ਆਹ ਵਾਲੇ ਇੱਥੇ ਕੱਪੜੇ ਵੀ ਪਾਉਣ ਲੱਗ ਰਹੀ ਸੀਗੀ।
ਇੱਥੇ ਮੇਰੀ ਬੇਟੀ ਮੈਨੂੰ ਆਵਾਜ਼ਾਂ ਮਾਰ ਰਹੀ ਸੀ, ਕਿਉਂਕਿ ਜਦੋਂ ਮੈਂ ਕੋਠੇ 'ਤੇ ਜਾਂਦੀ ਹਾਂ ਤਾਂ ਉਹਨੂੰ ਵੀ ਇਹ ਹੋ ਜਾਂਦਾ ਵੀ ਹਾਂ, ਮੈਂ ਵੀ ਮੰਮਾ
ਕੀ ਹੋਇਆ ਪਰੀ ਨੂੰ?
ਅਤੇ।
ਕੀ ਹੋਇਆ?
ਮੰਮਾ ਦੇ ਪਿੱਛੇ ਜਾਵਾਂ।
ਮੈਂ ਹੁਣੀ ਤਾਂ ਆ ਜਾਣਾ ਸੀਗਾ। ਕੀ ਹੋਇਆ? ਰੋਂਦਾ ਕਾਤੋਂ? ਹਾਂਜੀ, ਕਿਵੇਂ ਹੋ ਸਾਰੇ? ਹੁਣ ਮੈਂ ਨਾ ਚਾਹ ਪੀ ਕੇ ਹਟਿਆ ਸੀ ਤੇ ਚਾਹ ਪੀ ਕੇ ਹੁਣ ਮੇਰਾ ਬੇਟਾ ਸ਼ਰਾਰਤ ਕਰ ਰਿਹਾ। ਵੇਖੋ, ਆਹ ਡਰੈਸ ਆ ਜਿਹੜੀ ਮੈਂ ਰਾਤ ਬਣਾਈ ਆ, ਆ ਵੇਖ ਸਕਦੇ ਹੋ ਤੁਸੀਂ। ਵਿਖਾਓ ਬੇਟਾ। ਇਹਦੇ ਨਾਲ ਹੀ ਮੈਂ ਆਹ ਵਾਲੀ ਹੇਅਰ ਕਲਿੱਪ ਵੀ ਬਣਾਈਆਂ ਨੇ। ਵੇਖੋ ਵੇਖੋ, ਆਹ ਵੇਖੋ, ਸੇਮ ਸੂਟ ਨਾਲ ਦੀਆਂ, ਸੇਮ ਸੂਟ। ਵੇਖੋ, ਸ਼ਾਰਟ ਜੀ ਕੁੜਤੀ ਹੈ ਇਹਦੀ ਤੇ ਨਾਲ ਇਹਦੇ ਖੁੱਲਾ ਪਲਾਜੋ ਆ। ਬਹੁਤ ਔਖੀ ਡਰੈਸ ਬਣਾਈ ਆ ਪਰ ਬਣ ਗਈ ਆ। ਛੋਟੀ ਜਿਹੀ ਇਹਦੀ ਲੈਂਥ ਇੰਨੀ ਜ਼ਿਆਦਾ ਨਹੀਂ ਨਾ ਹੁੰਦੀ, ਇਸ ਕਰਕੇ ਬਣ ਗਈ ਆ। ਵੇਖੋ, ਪਿਆਰੀ ਲੱਗ ਰਹੀ ਹੈ ਮੇਰੀ ਟਿੱਡੋ ਜੀ। ਉੱਦਾਂ ਨੈਚੁਰਲੀ ਬਹੁਤ ਪਿਆਰੀ ਲੱਗ ਰਹੀ, ਬਟ ਇਹਦੇ ਵਿੱਚ ਵੀਡੀਓਜ਼ ਦੇ ਵਿੱਚ ਇੰਨਾ ਜ਼ਿਆਦਾ ਵਧੀਆ ਨਹੀਂ ਆ ਰਿਹਾ ਹੈਗਾ। ਵੇਖੋ। ਹਾਂਜੀ ਬੇਟਾ, ਕਹੋ ਹੈਲੋ ਫਰੈਂਡਸ, ਲਾਈਕ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਏ ਹੈਲੋ ਫਰੈਂਡਸ, ਕਿਵੇਂ ਹੋ ਸਾਰੇ ਜਣੇ? ਕੀ ਕਰਦੇ ਸਾਰੇ ਜਣੇ ਤੁਸੀਂ?
ਆ ਇੱਕ ਪੂੰਝਾ ਕਿੱਥੋਂ ਆ ਗਿਆ ਨੀ ਹੁਣ ਤੇਰਾ? ਇੱਕ ਸੀਗਾ ਕਲਿੱਪ ਲੱਗਾ।
ਦੋ ਲੱਗੇ ਸੀ, ਦੋ ਲੱਗੇ ਸੀ।
ਉੱਠ ਉੱਠ, ਟਾਈਮ ਹੋ ਗਿਆ। ਆ ਚੁੱਕੋ ਤੇ ਸਾਮਾਨ ਸਾਰਾ, ਨਾਲੇ ਆ ਆਪਦਾ ਆਪਦੀ ਡਿੱਗੀ ਚ ਪਾ।
ਹਾਂਜੀ, ਹੁਣ ਚਾਹ ਅਸੀਂ ਪੀ ਲਈ ਆ। ਹੁਣ ਲੱਗੇ ਬਰਤਨ ਬੁਰਤਨ ਸਾਫ਼ ਕਰਨ, ਸਫਾਈਆਂ ਕਰਨ ਤੇ ਕੁਛ ਲੱਗੇ ਬਣਾਉਣ। ਹਾਂਜੀ, ਹੁਣ ਮੈਂ ਟਾਈਮ ਤਕਰੀਬਨ ਸ਼ਾਮ ਦੇ ਸੱਤ ਵੱਜ ਚੁੱਕੇ ਆ, ਸ਼ਾਮ ਦੇ, ਰਾਤ ਦੇ, ਸ਼ਾਮ ਦੇ ਹੋਣੇ, ਸ਼ਾਮ ਦੇ ਸੱਤ ਸੱਤ ਵੱਜ ਚੁੱਕੇ ਆ। ਤੇ ਮੈਂ ਆਪਣੀ ਬੇਟੀ ਦੇ ਨਾ ਚੁੰਨੀਆਂ ਸੀਗੀਆਂ, ਉਹਦੇ ਸਾਈਡ ਤੇ ਗੋਟਾ ਲਾ ਰਹੀ ਸੀਗੀ। ਉਹ ਵੇਖੋ ਪਈ ਮਸ਼ੀਨ ਸਾਡੀ, ਉਹ ਪਈ ਆ। ਮੈਂ ਕੱਪੜੇ ਉਤਾਰ ਕੇ ਲੈ ਕੇ ਆਈ ਹਾਂ ਹੁਣੀ, ਕਿਉਂਕਿ ਕੱਲ ਬਾਰਿਸ਼ ਪੈ ਗਈ ਸੀਗੀ ਕੱਪੜਿਆਂ ਦੇ ਉੱਪਰ, ਇਸ ਕਰਕੇ ਕੱਲ ਦੇ ਤੇ ਅੱਜ ਦੇ ਦੋਵਾਂ ਦੇ ਕੱਪੜੇ ਜੁੜੇ ਆ। ਹੁਣ ਇਹ ਸਾਰਿਆਂ ਨੂੰ ਤੈਅ ਲਗਾਉਣਾ ਬਹੁਤ ਔਖਾ, ਕਿਉਂਕਿ ਜੇ ਸਿੰਗਲ ਇੱਕ ਇੱਕ ਦਿਨ ਦਾ ਮੈਂ ਕੱਪੜੇ ਹੁੰਦੇ ਆ ਨਾ, ਉਹ ਮੈਂ ਨਾਲ ਦੀ ਨਾਲ ਤੈਅ ਲਗਾ ਦਿੰਦੀ ਆ। ਬਟ ਕੱਲ ਬਾਰਿਸ਼ ਹੋਣ ਕਰਕੇ ਉਹ ਕੱਪੜੇ ਗਿੱਲੇ ਹੋ ਗਏ ਤੇ ਉਹ ਕੱਪੜੇ ਐਦਾਂ ਹੀ ਰਹਿ ਗਏ। ਹੁਣ ਦੋ ਦਿਨਾਂ ਦੇ ਕੱਪੜੇ ਤੈਅ ਲਾਣੇ ਆ। ਚਲੋ ਕੋਈ ਨਹੀਂ, ਲਗਾ ਦਿੰਦੇ ਆ, ਲਗਾਣੇ ਤਾਂ ਪੈਣਗੇ। ਲਗਾ ਕੇ ਹੁਣ ਮੈਂ ਰੱਖ ਦਿੰਦੀ ਹਾਂ। ਅੱਜ ਟਾਵਲ ਟੂਵਲ ਵੀ ਵਾਸ਼ ਕਰ ਲਏ ਸੀ ਥੋੜ੍ਹੇ ਬਹੁਤ ਟਾਵਲ ਜਿਹੜੇ ਉਹ ਮੈਂ ਕੱਲ੍ਹ ਵਾਸ਼ ਕਰੂੰਗੀ, ਦੋ ਤਿੰਨ ਅੱਜ ਕਰ ਲਏ ਸੀਗੇ ਵਾਰੀ ਵਾਰੀ। ਅੱਜ ਡਰਦੇ ਮਾਰੇ ਨਹੀਂ ਕੀਤੇ, ਨਹੀਂ ਤਾਂ ਮੈਂ ਕਰ ਲੈਣਾ ਸੀ, ਕਿਉਂਕਿ ਮਾਰਨਿੰਗ ਦੀ ਬਾਰਿਸ਼ ਪੈ ਰਹੀ ਸੀਗੀ ਤੇ ਮੈਨੂੰ ਇਹ ਸੀਗੀ ਵੀ ਚਲੋ ਫਿਰ ਉਹ ਕੱਪੜੇ ਚੱਕ ਚੱਕ ਕੇ ਫੇਰ ਦੁਬਾਰਾ ਸਵਾਰਨੇ ਬੜੇ ਔਖੇ ਲੱਗਦੇ ਆ। ਮੈਂ ਕਿਹਾ ਚਲੋ ਬਾਕੀ ਕੱਲ੍ਹ ਨੂੰ ਉਹ ਕਰ ਦੂੰਗੀ, ਵਾਸ਼ ਕਰ ਦੂੰਗੀ। ਠੀਕ ਹੈ ਜੀ, ਹੁਣ ਕੱਪੜੇ ਤੈਅ ਲਾ ਕੇ ਬਸ ਫਿਰ ਮਿਲਦੇ ਆ ਤੁਹਾਨੂੰ। ਵੇਖੋ ਇੰਨੇ ਸਾਰੇ ਕੱਪੜੇ ਆ, ਚਲੋ ਕੋਈ ਨਹੀਂ। ਬੇਟੀ ਦਾਦੀ ਨਾਲ ਘੁੰਮਣ ਗਈ ਹੋਈ ਆ, ਇਹਦੇ ਲਾਗੇ ਘਰ ਸਾਡੇ, ਤੇ ਉੱਥੇ ਗਈ ਆ ਘੁੰਮ ਕੇ ਥੋੜ੍ਹਾ ਬਹੁਤ, ਥੋੜ੍ਹੀ ਜਿਹੀ ਉਹਦੀ ਆਊਟਿੰਗ ਹੋ ਜਾਂਦੀ ਹੈ, ਕਿਉਂਕਿ ਅੱਜ ਸਕੂਲ ਵੀ ਨਹੀਂ ਗਈ ਹੈਗੀ, ਛੁੱਟੀ ਕਰਵਾ ਦਿੱਤੀ ਉਹਦੀ ਸਕੂਲ ਦੀ, ਤੇ ਇਸ ਕਰਕੇ ਥੋੜ੍ਹਾ ਬੋਰ ਹੋ ਗਈ ਸੀ। ਮੈਂ ਕਿਹਾ ਚਲੋ ਹੁਣ ਦਸ ਕੁ ਮਿੰਟ ਵਧੀਆ ਆਪਦਾ ਉਹ ਕਰ ਲੂਗੀ, ਘੁੰਮ ਆਏਗੀ। ਆ ਵੇਖੋ ਕਿੰਨਾ ਘੈਂਟ ਲੱਗ ਰਿਹਾ। ਟਿੰਗ ਲਿੰਗ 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 ਟਿੰਗ ਟਿੰਗ ਟਿੰਗ, ਸੋਹਣੀ ਲੱਗ ਰਹੀ ਸੀ। ਓਕੇ ਜੀ, ਮਿਲਦੇ ਆ ਫਿਰ। ਫਾਈਨਲੀ ਕੱਪੜੇ ਤੈਅ ਲਗਾ ਦਿੱਤੇ ਆ। ਵੇਖੋ ਸਾਰੇ ਕੱਪੜੇ ਬੜੇ ਔਖੇ ਲਗਾਏ ਆ, ਅੱਖਾਂ ਦੁਖਣ ਲੱਗ ਗਈਆਂ। ਹੁਣ ਮੈਂ ਕੁਝ ਹੋਰ ਸਟਿਚ ਨਹੀਂ ਕਰੂੰਗੀ, ਕਰਨਾ ਸੀ ਮੈਂ ਇੱਕ ਬੈਗ, ਪਰ ਹੁਣ ਨਹੀਂ ਕਰੂੰਗੀ ਸਟਿਚ, ਅੱਖਾਂ ਪੀੜ ਕਰ ਰਹੀਆਂ ਨੇ। ਹੁਣ ਸੁਬਾਹ ਹੀ ਵੇਖਾਂਗੇ ਕੱਲ੍ਹ ਨੂੰ।
ਚਲੋ ਚਲੇ ਜਾ, ਆਜਾ ਚਲੇ।
ਮੈਂ ਨਹੀਂ ਜਾਣਾ।
ਮੈਂ ਮੈਂ
ਕਹਿੰਦੇ ਜਾਣਾ ਤਾਂ ਪੜੇਗਾ।
ਆ ਅੱਗੇ ਮੈਂ ਬੜਾ ਜਾਂਦੀ ਚੁੱਪ ਕਰਕੇ।
ਚੱਲ ਛੱਡ ਕੇ ਆ, ਛੱਡ ਕੇ ਆ ਮੰਮਾ ਸਕੂਲ।
ਸਵੇਰੇ ਛੱਡ ਕੇ ਆਊਂ ਤੈਨੂੰ ਸਵੇਰੇ, ਵੇਖੀ ਤੇ ਸਹੀ ਮੈਨੂੰ ਗੋਡਿਓਂ ਫੜ ਕੇ।
ਮੈਂ ਨਾ अरे अरे कैंडी खोलने दो।
ਅੱਛਾ, ਕੈਂਡੀ ਖੋਲਣਾ ਬੱਚੇ ਦੀ ਤੁਹਾਡੇ ਦੀ, ਬੱਚਾ ਰੋਈ ਜਾਂਦਾ ਤੁਹਾਡਾ।
दो।
ਕਿ ਜਾਓ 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 ਜਾਓ।
ये लो खाली।
ਕਿ ਜਾਓ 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 ਜਾਓ।
खाली।
ਕਿ ਜਾਓ ਤੁਸੀਂ ਜਾਓ।
मैं तुझे जा रहा हूँ।
ਠੀਕ।
बेटा, तुझे तेरी मम्मा ना बहुत प्यार करती है।
ਹੂੰ।
मम्मा डांस करती है। मैं मैं कपड़े चेंज रख के आती हूँ, ठीक है?
ਕੱਪੜੇ ਚੇਂਜ ਕਰਕੇ।
ਬਾਏ ਬਾਏ।
ਕਾਕੇ ਰੋਈ, ਕਾਕੇ ਰੋਈ, ਕਾਕੇ ਰੋਈ।
ਕੱਪੜੇ ਤੇ
ਮੈਂ ਤੁਹਾਡਾ ਕਾਕਾ ਰੋਈ ਜਾਂਦਾ।
ਪੜਨ ਚੱਲਿਆ, ਪੜਨ ਚੱਲਿਆ।
हाँ।
ਕਾਕਾ ਪੜਨ ਚੱਲਿਆ।
मैं कपड़े।
ਆ ਦੇਖੋ, ਜਦੋਂ ਦੇ ਆਏ ਆ ਪਿੱਛੇ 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 ਪਿੱਛੇ, ਕੱਪੜੇ ਤੱਕ ਨਹੀਂ ਚੇਂਜ ਕਰਨ ਦੇ ਰਹੀ ਹੈਗੀ। ਪਿੱਛੇ ਪਿੱਛੇ ਜਾਈ ਜਾਂਦੀ, ਪਿੱਛੇ ਪਿੱਛੇ ਜਾਈ ਜਾਂਦੀ। ਓ ਕੀ ਮਿਲ ਗਿਆ, ਕੀ ਮਿਲ ਗਿਆ ਬੇਟਾ?
पैसे।
ਪਰੀ ਨੂੰ ਕੀ ਮਿਲ ਗਿਆ ਮੇਰੀ ਨੂੰ?
पैसे।
ਪੈਸੇ ਮਿਲ ਗਏ। ਓ ਵਾਓ, ਦਿਖਾਈ।
दादी दादी, अरे अरे अपना संगी लेके आओ।
ਆ ਫੁੱਲੇ ਲੈ ਕੇ ਆਓ, ਫੁੱਲੇ ਲੈ ਕੇ ਆਓ, ਫੁੱਲੇ ਲੈ ਕੇ ਆਓ ਸਾਡੇ ਪੁੱਤ।
ਲੋ ਜੀ, ਦਾਦੀ ਨੂੰ ਪੈਸੇ ਫੜਾ ਦਿੰਦੀ ਸਾਰੇ। ਦਾਦੀ ਨੂੰ ਸਾਰੇ ਪੈਸੇ ਫੜਾ ਦਿੰਦੀ ਆ। ਆ ਵੇਖ, ਮੈਨੂੰ ਵੀ ਮਿਲਿਆ ਪੈਸਾ,
ਫੁੱਲੇ ਲੈ ਕੇ ਆਓ, ਫੁੱਲੇ ਲੈ ਕੇ ਆਉਂਗੇ ਨਾ।
ਮੈਨੂੰ ਵੀ ਮਿਲਿਆ ਪੈਸਾ।
दादी, मुझे दो।
ਕੀ ਪੈਸਾ ਤੇ ਆ।
मुझे। ओ।
ਆ ਵੇਖੋ ਸਾ।
ਹਾਂਜੀ, ਇੱਥੇ ਮੈਂ ਸਿਰ 'ਤੇ ਮਾਲਿਸ਼ ਕਰਵਾ ਰਹੀ ਸੀਗੀ ਕਿਉਂਕਿ ਨੈਕਸਟ ਡੇ ਫਿਰ ਮੈਂ ਨਹਾਉਣਾ ਸੀਗਾ। ਮੈਂ ਇਸੇ ਲਈ ਨਹੀਂ ਸੀ ਹੇਅਰ ਵਾਸ਼ ਕੀਤੇ ਕਿਉਂਕਿ ਮੈਂ ਸਿਰ 'ਤੇ ਆਇਲ ਲਗਾਉਣਾ ਸੀ। ਮੇਰੇ ਬਹੁਤ ਜ਼ਿਆਦਾ ਹੇਅਰ ਫੋਲ ਹੋ ਰਿਹਾ, ਸ਼ਾਇਦ ਮੈਂ ਨਾ ਬਹੁਤ ਆਇਲ ਵਗੈਰਾ ਓਇਲਿੰਗ ਨਹੀਂ ਸੀ ਕੀਤੀ, ਡਰਾਈਨੈਸ ਦੇ ਕਰਕੇ ਮੇਰੇ ਹੇਅਰ ਫੋਲ ਬਹੁਤ ਜ਼ਿਆਦਾ ਹੋ ਰਹੇ ਸੀ।
ਇਹ ਕੀ ਹੋ ਰਿਹਾ?
मम्मा मैं
ਪਾਪਾ ਦਾ ਸਿਰ ਵੇਖੀ ਕਿੱਥੇ ਆ?
पापा।
ਸਿਰ ਵੇਖਿਓ ਪਾਪਾ ਦਾ ਕਿੱਥੇ ਆ? ਇਹ ਨਹੀਂ ਚੱਪਲਾਂ ਮੰਮੀ।
ਲੈ।
ਹੁੰਦੀ ਉਹਦੇ ਨਾਲ ਲਾਡੋ।
ਹੈ।
ਕੀ?
ਉਹਨਾਂ ਨਾਲ ਲਾਡੋ ਬਣਦੀ ਹੁੰਦੀ ਆ।
ਹਾਏ, ਉਹਦੇ ਨਾਲ ਮੈਂ ਲਾਡੋ ਬਣਦੀ ਹੁੰਨੀ ਆ।
ਉਹ ਪਾਉਣੀ।
ਉਹ ਚੱਪਲਾਂ ਨਾਲ, ਚੱਪਲਾਂ ਪਾ ਕੇ ਨਾ ਕਹਿੰਦੀ ਮੈਂ ਉਹਦੇ ਨਾਲ ਮੈਂ ਲਾਡੋ ਬਣਦੀ ਆ ਚੱਪਲਾਂ ਪਾ ਕੇ ਭੂਈ ਵਾਲੀਆਂ।
ਚੱਲ ਪਾ। ਕਿਹੜੀਆਂ ਪਾਉਣੀਆਂ? ਲਾਲ ਕਿ
ਓ ਲਾਲ।
ਚਲੋ ਚੱਲੀਏ ਰਾਮਲੀਲਾ ਦੇਖਣ।
ਐ ਵੀ ਚੰਗੀ ਆ, ਉਹਦੇ ਨਾਲ ਮੈਂ ਲਾਡੋ ਬਣਦੀ ਹੁੰਦੀ
ਓ ਵਾਓ,
ਮੈਂ ਹਰ ਰੌਲਾ ਪਾ ਮੈਂ ਕਿਹਾ ਫੋਨ।
ਆ।
ਚਲੋ ਉੱਠੋ ਯਾਰ।
ਹਾਂਜੀ, ਇੱਥੇ ਅਸੀਂ ਨਾ ਰਾਮਲੀਲਾ ਵੇਖਣ ਜਾ ਰਹੇ ਸੀਗੇ। ਸਾਡੇ ਥੋੜ੍ਹੀ ਜਿਹੀ ਦੂਰ ਹੀ ਜਿਹੜਾ ਇੱਕ ਜਗ੍ਹਾ 'ਤੇ ਉੱਥੇ ਰਾਮਲੀਲਾ ਲੱਗਦੀ ਸੀਗੀ। ਆ ਵੇਖੋ ਕਿੰਨਾ ਵਧੀਆ ਸੈਟਅਪ ਕੀਤਾ ਹੋਇਆ ਨਾ। ਅਸੀਂ ਤੇ ਮੈਂ ਤਾਂ ਜਿਹੜੇ ਆਪਣੇ ਛੋਟੇ ਹੁੰਦੇ ਹੀ ਜਿਹੜੀ ਰਾਮਲੀਲਾ ਵੇਖੀ ਸੀਗੀ, ਉਸ ਤੋਂ ਪਹਿਲਾਂ ਨਹੀਂ ਸੀ ਵੇਖੀ। ਆ ਬਹੁਤ ਵਧੀਆ ਸੈਟਅਪ ਕੀਤਾ ਹੋਇਆ ਸੀ, ਬਹੁਤ ਵਧੀਆ ਸੀਗਾ, ਬਹੁਤ ਹੀ ਇੰਜੋਏ ਕੀਤਾ ਅਸੀਂ। ਵਧੀਆ, ਮਤਲਬ ਵਧੀਆ ਜਿਹਾ ਫੀਲ ਹੋਇਆ ਵੇਖ ਕੇ ਵੀ ਹਾਂ ਅਸੀਂ ਨਾਲੇ ਮੇਰੀ ਬੇਟੀ ਨੂੰ ਵੀ ਜਿਹੜਾ ਪਤਾ ਲੱਗ ਗਿਆ ਵੀ ਹਾਂ ਕੀ ਹੁੰਦਾ ਕੀ ਨਹੀਂ, ਅਤੇ ਬੱਚੇ ਦੀ ਥੋੜ੍ਹੀ ਜਿਹੀ ਆਊਟਿੰਗ ਹੋ ਜਾਂਦੀ ਹੈ, ਉੱਦਾਂ ਤਾਂ ਨਹੀਂ ਜਾਇਆ ਜਾਂਦਾ ਹੈਗਾ। ਬਟ ਇੱਥੇ ਜਿਹੜੀ ਆਹੀ ਇੱਥੇ ਜੀ ਉਹ ਵਾਲਾ ਦ੍ਰਿਸ਼ ਚੱਲ ਰਿਹਾ ਸੀ ਜਦੋਂ ਨਾ ਮੇਘਨਾਥ ਜਿਹੜਾ ਕੁੰਭਕਰਨ ਨੂੰ ਉਠਾਉਣ ਜਾ ਰਿਹਾ ਸੀਗਾ, ਕਿਉਂਕਿ ਜਿਹੜਾ ਰਾਵਣ ਨੇ ਸੀ ਮਾਤਾ ਸੀਤਾ ਨੂੰ ਚੱਕ ਲਿਆ ਸੀਗਾ, ਇਸ ਕਰਕੇ ਅਤੇ ਉਹ ਬਦਲਾ ਲੈਣ ਦੇ ਲਈ ਜਿਹੜਾ ਲਕਸ਼ਮਣ ਸੀਗਾ ਹੈ ਨਾ, ਉਹ ਜੀਵਨ ਬੂਟੀ ਪੀ ਕੇ ਉੱਠ ਗਿਆ ਸੀਗਾ ਅਤੇ ਇਸ ਕਰਕੇ ਇਹਨਾਂ ਇਹ ਜਿਹੜਾ ਆਪਣਾ ਕੁੰਭਕਰਨ ਨੂੰ ਉਠਾਉਣ ਜਾ ਰਿਹਾ ਸੀਗਾ। ਤੁਸੀਂ ਵੀ ਦੱਸਿਓ ਕਿ ਤੁਸੀਂ ਤੁਹਾਡੇ ਨੇੜੇ ਤੇੜੇ ਜਿਹੜੀ ਕਿਤੇ ਲੱਗਦੀ ਆ ਰਾਮਲੀਲਾ ਅਤੇ ਦੇਖੀ ਹੈ ਤੁਸੀਂ, ਦੇਖਦੇ ਜੇ? ਬਹੁਤ ਵਧੀਆ ਲੱਗਿਆ ਜਿਹੜਾ ਥੋੜ੍ਹਾ ਜਿਹਾ ਅਸੀਂ ਦ੍ਰਿਸ਼ ਵੇਖਿਆ, ਠੀਕ ਹੈ। ਬਹੁਤ ਜਿਹੜਾ ਇੰਜੋਏ ਕੀਤਾ ਅਸੀਂ ਮਾਵਾਂ ਧੀਆਂ ਨੇ ਅਤੇ ਸਾਰੇ ਜਣਿਆਂ ਨੇ। ਕਾਫੀ ਜ਼ਿਆਦਾ ਰਸ਼ ਹੋਇਆ ਸੀ, ਸਾਨੂੰ ਐਵੇਂ ਸੀਗਾ ਵੀ ਸ਼ਾਇਦ ਨਹੀਂ ਕੋਈ ਵੇਖਦਾ ਹੈਗਾ, ਬਟ ਇਹਦੀ ਟਾਈਮਿੰਗ ਆ ਨਾ ਜਿਹੜੀ, ਉਹਦੀ ਟਾਈਮਿੰਗ ਬਹੁਤ ਜ਼ਿਆਦਾ ਮਤਲਬ ਲੇਟ ਆ। ਤਕਰੀਬਨ ਗਿਆਰਾਂ ਵਜੇ ਤਾਂ ਇਹ ਸਟਾਰਟ ਹੀ ਕਰਦੇ ਆ ਅਤੇ ਦੋ ਢਾਈ ਵਜੇ ਤੱਕ ਚੱਲਦੀ ਆ। ਇਸ ਕਰਕੇ ਜਿਹੜਾ ਅਸੀਂ ਡੇਲੀ ਬੇਸਿਸ 'ਤੇ ਨਹੀਂ ਜਾ ਸਕਦੇ ਹੈਗੇ। ਨਹੀਂ ਮੇਰਾ ਮਨ ਤਾਂ ਬੜਾ ਕਰਦਾ, ਜੇ ਦਸ ਤੋਂ ਬਾਰਾਂ ਵੀ ਹੋਵੇ ਫਿਰ ਵੀ ਚਲੋ ਜਾ ਸਕਦੇ ਹਾਂ, ਬਟ ਦੋ ਢਾਈ ਵਜੇ ਫਿਰ ਡਿਊਟੀ ਵਾਲੇ ਬੰਦੇ ਨਹੀਂ ਨਾ ਜਾ ਸਕਦੇ ਹੁੰਦੇ, ਫਿਰ ਅਗਲੇ ਦਿਨ ਉੱਠਣਾ ਵੀ ਹੁੰਦਾ, ਠੀਕ ਹੈ। ਅਤੇ ਢਾਈ ਵਜੇ 'ਤੇ ਬੰਦਾ ਫਿਰ ਸੋਵੇ ਕਿ ਤਿੰਨ ਚਾਰ ਵਜੇ, ਤਾਂ ਉਵੇਂ ਆ ਵੀ ਵੀ ਆ ਕੇ ਵੀ ਬੰਦਾ ਰੈਸਟ ਕਰੇ ਅਤੇ ਫਿਰ ਦਸ ਗਿਆਰਾਂ ਵਜੇ ਉੱਠੇ, ਫਿਰ ਥੋੜ੍ਹਾ ਜਿਹਾ ਠੀਕ ਹੁੰਦਾ। ਬਟ ਠੀਕ ਹੈ ਜੀ, ਜਿੰਨਾ ਵੀ ਅਸੀਂ ਵੇਖਿਆ ਘੰਟੇ ਕੁ ਤੱਕ ਦੀ ਵੇਖ ਕੇ ਆਈ ਸੀ। ਬਾਰਾਂ ਵਜੇ, ਬਾਰਾਂ ਸਾਢੇ ਬਾਰਾਂ ਵਜੇ ਅਸੀਂ ਘਰ ਆ ਗਏ ਸੀਗੇ। ਠੀਕ ਹੈ ਜੀ, ਮੈਂ ਅੱਜ ਦੇ ਬਲੌਗ ਹੀ ਇੰਨਾ ਹੀ। ਜੇ ਮੇਰਾ ਬਲੌਗ ਵਧੀਆ ਲੱਗਿਆ ਜੀ ਤਾਂ ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਠੀਕ ਹੈ। ਅਤੇ ਜੇ ਹੁਣ ਇੱਥੋਂ ਤੱਕ ਪਹੁੰਚ ਗਏ ਹੋ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ ਜੀ। ਓਕੇ ਜੀ, ਬਾਏ ਬਾਏ, ਟਾਟਾ।